Lokchetna TV ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਪੰਜਾਬ ਸਰਕਾਰ ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਵੀ ਦੇਸ਼ ਭਰ ਦੇ ਹਰ ਜ਼ੁਬਾਨ ਦੇ ਅਖਬਾਰਾਂ ਦੇ ਵਿੱਚ, ਨਿਊਜ਼ਪੇਪਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ ਐਡ ਚਲਾ ਰਹੀ ਹੈ, ਜਿਸ ਦਾ ਸਿਰਲੇਖ ਹੈ ਈਜ਼ੀ ਰਜਿਸਟਰੀ, ਨਾ ਦੇਰੀ ਨਾ ਭ੍ਰਿਸ਼ਟਾਚਾਰ। ਕਹਿਣ ਦਾ ਮਤਲਬ ਕਿ ਨਾ ਕਿਸੇ ਕਿਸਮ ਦੀ ਦੇਰੀ ਹੈ ਤੇ ਨਾ ਕਿਸੇ ਕਿਸਮ ਦੀ ਰਿਸ਼ਵਤ ਹੈ। ਪੰਜਾਬ ਦੇ ਲੋਕ ਬੜੇ ਖੁਸ਼ਹਾਲ ਨੇ, ਪੰਜਾਬ ਦੇ ਲੋਕ ਬੜੇ ਸੁਖੀ ਨੇ, ਕਿਉਂਕਿ ਪੰਜਾਬ ਦੇ ਵਿੱਚ ਕਰਪਸ਼ਨ ਫ੍ਰੀ ਪੰਜਾਬ ਹੋ ਗਿਆ ਔਰ ਹਰ ਤਰ੍ਹਾਂ ਦੇ ਨਾਲ ਜਿਹੜੀ ਸੁੱਖ ਸੁਵਿਧਾ, ਜਿਹੜਾ ਇੱਥੋਂ ਦਾ ਵਾਤਾਵਰਣ ਹੈ ਪੰਜਾਬ ਦੇ ਵਿੱਚ ਬੜਾ ਸਾਜ਼ਗਾਰ ਹੈ, ਲੋਕ ਪੱਖੀ ਹੈ, ਲੋਕ ਹਿਤੈਸ਼ੀ ਹੈ। ਪਰ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਅੱਜ ਤਹਿਸੀਲ ਮੋਹਾਲੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਮੋਹਾਲੀ ਦੇ ਜਿਹੜੇ ਮੁੱਖ ਬੁਲਾਰੇ ਹੈ ਸਰਦਾਰ ਗੁਰਨਾਮ ਸਿੰਘ ਦਾਊ, ਉਹਨਾਂ ਨੇ ਦਾਅਵਾ ਕੀਤਾ ਕਿ ਅੱਜ ਉਹਨਾਂ ਨੇ ਇੱਕ ਅਸ਼ਟਾਮ ਫਰੋਸ਼ ਤੋਂ ਆਪਣੇ ਕਿਸੇ ਜਾਇਦਾਦ ਤਬਦੀਲੀ ਦੇ ਲਈ ਅਸ਼ਟਾਮ ਖਰੀਦਿਆ 4000 ਰੁਪਏ ਦਾ, ਤੇ ਉਹ 4000 ਦੇ ਬਦਲੇ ਸ਼ਰੇਆਮ ਉਸ ਤੋਂ 4500 ਰੁਪਈਆ ਲਿਆ ਗਿਆ ਤੇ 4500 ਲੈਣ ਤੋਂ ਬਾਅਦ ਤੇ ਉਹ ਵੀ ਮਿੰਨਤਾਂ ਤਰਲੇ ਕਰਕੇ ਉਹਨਾਂ ਨੇ ਦਿੱਤਾ। ਤੋ ਇਸ ਦੇ ਬਾਰੇ ਜਦੋਂ ਅਸੀਂ ਅਸ਼ਟਾਮ ਫਰੋਸ਼ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹ ਆਪਣੀ ਦੁਕਾਨ ਛੱਡ ਕੇ ਉੱਥੋਂ ਰਫੂ ਚੱਕਰ ਹੋ ਗਿਆ ਤੇ ਉਸ ਦੀ ਦੁਕਾਨ ਦੇ ਉੱਤੇ ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਬੀਬੀਆਂ ਸੀ, ਉਹਨਾਂ ਨੂੰ ਜਦੋਂ ਬਾਰ-ਬਾਰ ਇਸ ਗੱਲ ਬਾਰੇ ਸਪਸ਼ਟੀਕਰਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੋਈ ਜਿਹੜਾ ਹੱਥ ਪੱਲਾ ਨਹੀਂ ਫੜਾਇਆ। ਨਾ ਤਾਂ ਉਹਨਾਂ ਨੇ ਆਪਣੇ ਮਾਲਕ ਦਾ ਨੰਬਰ ਦਿੱਤਾ। ਇਹ ਕੋਈ ਰਵਿੰਦਰ ਅਸ਼ਟਾਮ ਫਰੋਸ਼ ਹੈ ਕੁਰਾਲੀ ਦਾ, ਜਿਹੜਾ ਮੋਹਾਲੀ ਤਹਿਸੀਲ ਦੇ ਵਿੱਚ ਅਸ਼ਟਾਮ ਫਰੋਸ਼ੀ ਦਾ ਕੰਮ ਕਰਦਾ ਹੈ। ਸੋ ਨਾ ਉਹਨਾਂ ਨੇ, ਉਹਨਾਂ ਦੇ ਮੁਲਾਜ਼ਮਾਂ ਨੇ ਨਾ ਕੋਈ ਉਹਨਾਂ ਦਾ ਸੰਪਰਕ ਨੰਬਰ, ਕੰਟੈਕਟ ਨੰਬਰ ਦਿੱਤਾ ਤੇ ਨਾ ਉਹਨਾਂ ਦੇ ਨਾਲ ਟੈਲੀਫੋਨ ਤੇ ਗੱਲ ਕਰਾਈ। ਮਾਲਕ ਉੱਥੋਂ ਰਫੂ ਚੱਕਰ ਹੋ ਗਿਆ। ਜਦੋਂ ਇਸ ਬਾਰੇ ਗੱਲ ਕਰਨ ਦੇ ਲਈ, ਸਪਸ਼ਟੀਕਰਨ ਲੈਣ ਦੇ ਲਈ ਮੌਕੇ ਤੇ ਮੌਜੂਦ ਤਹਿਸੀਲਦਾਰ ਸਾਹਿਬ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਅਧਿਕਾਰ ਖੇਤਰ ਹੈ ਮਾਨਯੋਗ ਡੀਸੀ ਸਾਹਿਬ ਦੇ ਅੰਡਰ ਆਉਂਦਾ ਹੈ, ਇਹਦੇ ਬਾਰੇ ਉਹ ਕੁਝ ਨਹੀਂ ਕਹਿ ਸਕਦੇ। ਸੋ ਜਦੋਂ ਇਸ ਮਾਮਲੇ ਦੀ ਛਾਣਬੀਣ ਦੇ ਲਈ ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਿੱਜੀ ਸਟਾਫ ਨੇ ਇਸ ਗੱਲ ਦਾ ਬਾਰੇ ਦੱਸਿਆ ਕਿ ਮੈਡਮ ਸਾਹਿਬਾ, ਡੀਸੀ ਸਾਹਿਬ ਤਾਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਨੇ ਤੇ ਉਹ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੇ। ਸੋ ਗੱਲ ਜਦੋਂ ਇਹ ਸਾਰਾ ਜਿਹੜਾ ਚੱਲ ਰਿਹਾ ਸੀ, ਗੱਲਬਾਤ ਚੱਲ ਰਹੀ ਸੀ, ਤਾਂ ਉੱਥੇ ਜਿਹੜੇ ਇੱਕ ਐਡਵੋਕੇਟ ਹੈ, ਐਡਵੋਕੇਟ ਹੁਕਮ ਸਿੰਘ ਮੁਲਤਾਨੀ, ਉਹਨਾਂ ਨੇ ਔਨ ਕੈਮਰਾ ਆ ਕੇ ਸ਼ਰੇਆਮ ਬਿਨਾਂ ਸਾਡੀ ਡਿਮਾਂਡ ਤੇ ਜਾਂ ਬਿਨਾਂ ਸਾਨੂੰ ਬੁਲਾਇਆਂ ਆਪ ਮੁਹਾਰੇ ਆ ਕੇ ਕਿਹਾ ਕਿ ਮੋਹਾਲੀ ਤਹਿਸੀਲ ਦੇ ਵਿੱਚ ਇੰਨੀ ਕੁ ਬੁਰੀ ਹਾਲਤ ਹੈ ਕਿ ਨਾ ਇੱਥੇ ਅਸ਼ਟਾਮ ਮਿਲਦੇ ਆ, ਜੇ ਮਿਲਦੇ ਆ ਮਣਾ ਮੂੰਹੀਂ ਉਹਦੇ ਵਜੋਂ ਰਿਸ਼ਵਤ ਲਈ ਜਾਂਦੀ ਹੈ ਔਰ ਸ਼ਰੇਆਮ ਲਈ ਜਾਂਦੀ ਹੈ। ਔਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਪਣੇ ਅਮਲੇ ਫੈਲੇ ਦੇ ਨਾਲ ਤਹਿਸੀਲ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਸੀ ਤੇ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਸੀ ਕਿ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਰਿਸ਼ਵਤ, ਜਿਹੜੀ ਭ੍ਰਿਸ਼ਟਾਚਾਰ ਖਾਸ ਤੌਰ ਤੇ ਤਹਿਸੀਲਾਂ ਦੇ ਵਿੱਚ ਨਹੀਂ ਹੋਏਗਾ। ਸੋ ਅਸੀਂ ਅੱਜ ਜਿਹੜਾ ਸੀਐਮ ਸਾਹਿਬ ਵੱਲੋਂ ਉੱਥੇ ਦਫ਼ਤਰ ਖੋਲ੍ਹਿਆ ਗਿਆ, ਜਿਹੜਾ ਸਿੱਧਾ ਜ਼ਿਲ੍ਹਾ ਪੱਧਰੀ ਸੀਐਮ ਦਫ਼ਤਰ ਦਾ ਜ਼ਿਲ੍ਹਾ ਪੱਧਰੀ ਦਫ਼ਤਰ ਹੈ, ਉਹ ਜਿਹੜਾ ਸਿੱਧਾ ਸੀਐਮ ਆਫਿਸ ਨੂੰ ਜਿਹੜਾ ਰਿਪੋਰਟ ਕਰਦਾ ਹੈ, ਉਹ ਉਹਨਾਂ ਦੇ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਵੀ ਜਿਹੜਾ ਉੱਥੋਂ ਬੰਦ ਮਿਲਿਆ। ਸੋ ਇਹ ਜਿਹੜੇ ਹਾਲਾਤ ਹੈ, ਤੁਸੀਂ ਖੁਦ ਦੇਖੋ ਕਿ ਮੋਹਾਲੀ ਤਹਿਸੀਲ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ, ਰਿਸ਼ਵਤ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਹੈ, ਤੁਸੀਂ ਆਪ ਹੀ ਦੇਖ ਲਓ। ਹਾਂਜੀ ਬਾਈ ਜੀ, ਨਾਮ ਦੱਸੋ ਆਪਣਾ ਕੀ ਹੈ?
ਮੈਂ ਜੀ ਸਰਦਾਰ ਗੁਰਨਾਮ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਪ੍ਰਧਾਨ, ਮੁੱਖ ਬੁਲਾਰਾ, ਜ਼ਿਲ੍ਹਾ ਬਲਾਕ ਮੋਹਾਲੀ ਤੋਂ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਜੀ ਦਾਊ ਸਾਹਿਬ।
ਦਾਊ ਸਾਹਿਬ, ਕੀ ਮਸਲਾ ਅੱਜ, ਮਾਮਲਾ ਕੀ ਹੈ?
ਅੱਜ ਮੈਂ ਇੱਕ ਕਰਾਰਨਾਮਾ ਕਰਨਾ ਸੀਗਾ, ਐਗਰੀਮੈਂਟ ਫੁੱਲ ਐਂਡ ਫਾਈਨਲ ਦਾ, ਤਾਂ ਮੇਰੇ ਨਾਲ ਇਹ ਵੀਰ ਖੜੇ ਨੇ ਜਿਨ੍ਹਾਂ ਤੋਂ ਮੈਂ ਐਗਰੀਮੈਂਟ ਕਰਨਾ ਸੀਗਾ। ਇਹ ਅਸ਼ਟਾਮ ਮੈਂ ਜਿਹੜਾ ਲਿਆ ਆ, ਇੱਕ ਅਸ਼ਟਾਮ ਲੈਣਾ ਸੀ 4000 ਰੁਪਏ ਦਾ। ਜਦੋਂ ਮੈਂ ਇਹਨਾਂ ਨੂੰ ਪੈਸੇ ਦਿੱਤੇ, ਭੁਪਿੰਦਰ ਸਿੰਘ ਨੂੰ, ਵੀ 4000 ਦਾ ਅਸ਼ਟਾਮ ਹੈ, ਤੁਸੀਂ ਆਹ ਲੈ ਲਓ ਜੀ, ਤਾਂ ਇਹ ਕਹਿੰਦੇ ਜੀ 500 ਰੁਪਿਆ ਹੋਰ ਦਿਓ।
ਉਹ ਕਾਹਦਾ?
ਮੈਂ ਕਿਹਾ ਜੀ 500 ਰੁਪਿਆ ਕਾਹਦੇ ਦਈਏ, ਵੀ ਜਿਹੜਾ ਅਸ਼ਟਾਮ ਹੈ ਉਹ ਅਸ਼ਟਾਮ ਤਾਂ 4000 ਰੁਪਏ ਦਾ ਏ। ਇਹ ਕਹਿੰਦੇ ਨਹੀਂ ਜੀ, 4000 ਚ ਦੇ ਨਹੀਂ ਰਹੇ, 4000 ਦਾ ਅਸ਼ਟਾਮ 4500 ਰੁਪਏ ਚ ਖਰੀਦਿਆ ਏ। ਲੁੱਟ ਖੋਹ ਹੋ ਰਹੀ ਹੈ ਤਹਿਸੀਲ ਦੇ ਵਿੱਚ, ਹਨੇਰਗਰਦੀ ਹੈ, ਕਿਉਂਕਿ ਸਾਡੇ ਵਰਗੇ ਲੋਕ ਤਾਂ 4500 ਰੁਪਿਆ ਦੇ ਕੇ ਚਲੇ ਜਾਂਦੇ ਆ। ਆਮ ਗਰੀਬ ਪਰਿਵਾਰ ਜਿਹਦੀ 500 ਰੁਪਿਆ ਦਿਹਾੜੀ ਹੈ, ਉਹ ਬੰਦਾ 500 ਰੁਪਿਆ ਦਿਹਾੜੀ ਦਾ ਅਸ਼ਟਾਮ 500 ਬਲੈਕ ਮਨੀ ਬਲੈਕ ਚ ਵੇਚ ਰਹੇ ਆ। ਮੈਂ ਡੀਸੀ ਸਾਹਿਬ ਨੂੰ ਕਹਿਣਾ ਚਾਹੁੰਦਾ ਏ ਵੀ ਤੁਹਾਡੀ ਤਹਿਸੀਲ ਦੇ ਵਿੱਚ ਅੰਧੇ ਧੁੰਦ ਰਿਸ਼ਵਤ ਚੱਲ ਰਹੀ ਹੈ, ਬਲੈਕ ਮਨੀ ਹੋ ਰਹੀ ਹੈ। ਜਦੋਂ ਸਾਡੇ ਵਰਗੇ ਇਹੋ ਜਿਹੇ ਅਹੁਦੇਦਾਰਾਂ ਨੂੰ ਬਲੈਕ ਮਨੀ ਕਰਕੇ ਸਟਾਂਪ ਵੇਚੇ ਜਾਂਦੇ ਆ, ਤਾਂ ਆਮ ਵਿਅਕਤੀ ਨੂੰ ਕਿੱਥੋਂ ਕਿਉਂ ਨਹੀਂ ਲੁੱਟਿਆ ਜਾਏਗਾ?
ਸੀਐਮ ਸਾਹਿਬ ਤਾਂ ਕਹਿੰਦੇ ਆ ਵੀ ਕਰਪਸ਼ਨ ਫ੍ਰੀ ਪੰਜਾਬ ਕਰਤਾ, ਸਾਰਿਆਂ ਨੂੰ, ਕਿਸੇ ਨੂੰ ਕੋਈ ਦਿੱਕਤ ਨਹੀਂ, ਤਹਿਸੀਲ ਜਾਓ ਤੁਸੀਂ, ਕਿਸੇ ਵੀ ਦਫ਼ਤਰ ਜਾਓ, 1 ਰੁਪਈਆ ਨਹੀਂ ਦੇਣਾ, ਕਿਸੇ ਤਰ੍ਹਾਂ ਦੀ ਕੋਈ ਹੇਰਾਫੇਰੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਭਾਈ ਜੀ, ਇੱਕ ਤਾਂ ਕਹਿੰਦੇ ਹੁੰਦੇ ਕਿਤੋਂ ਸੁਣੀ ਸੁਣਾਈ ਗੱਲ ਹੈ, ਇੱਕ ਕਿਤੋਂ ਕਿਸੇ ਨਾਲ ਹੱਡ ਬੀਤੀ ਹੁੰਦੀ ਹੈ। ਅੱਜ ਸਾਡੇ ਨਾਲ ਬੀਤੀ ਹੈ ਖੁਦ, ਮੇਰੇ ਨਾਲ ਬੀਤੀ ਹੈ। ਮੈਂ ਆਪਣੀ ਜੇਬ ਚੋਂ 4500 ਰੁਪਇਆ ਦਿੱਤਾ, 4000 ਰੁਪਏ ਦਾ ਸਟਾਮ ਹੈ, ਜਿਹੜਾ ਰਵਿੰਦਰ ਸਿੰਘ ਸਟਾਂਪ ਫੋਰਸ ਕੁਰਾਲੀ ਵਾਲੇ ਇੱਥੇ ਬੈਠੇ ਨੇ, ਉਹਨਾਂ ਤੋਂ 4500 ਚ ਖਰੀਦਿਆ ਏ। ਬਕਾਇਦਾ ਆ ਮੇਰੇ ਹੱਥ 'ਚ ਸਟਾਮ ਹੈ। ਇਸ ਕਰਕੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ, ਜੇ ਤੁਸੀਂ ਉਹਨਾਂ ਦਾ ਲਾਇਸੈਂਸ ਕੈਂਸਲ ਨਾ ਕਰਿਆ ਤਾਂ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ ਲੱਖੋਵਾਲ ਵੱਲੋਂ ਤੁਹਾਡੇ ਮੇਨ ਗੇਟ ਤੇ ਧਰਨਾ ਅਣਮਿੱਥੇ ਸਮੇਂ ਲਈ ਦਿੱਤਾ ਜਾਊਗਾ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਜ਼ਿਲ੍ਹੇ ਦਾ ਮੁੱਖ ਬੁਲਾਰਾ ਹਾਂ, ਕਿਉਂਕਿ ਅੰਧੇ ਧੁੰਦ ਲੁੱਟ ਖੋਹ ਹੋ ਰਹੀ ਹੈ। ਇੱਕ ਅਸ਼ਟਾਮ 5-500 ਰੁਪਏ ਚ ਵੇਚਿਆ ਜਾ ਰਿਹਾ ਹੈ।
ਇੱਕ ਜਿਹੜੀ ਹੋਰ ਜਿਹੜਾ ਲੱਖਾਂ ਨਹੀਂ ਬਲਕਿ ਕਰੋੜਾਂ ਰੁਪਏ ਦੇ ਪੰਜਾਬ ਸਰਕਾਰ ਇਸ਼ਤਿਹਾਰ ਲਗਾ ਰਹੀ ਹੈ ਅਖਬਾਰਾਂ ਦੇ ਵਿੱਚ ਕਿ ਨਾ ਚੋਰੀ ਨਾ ਚਕਾਰੀ, ਪਤਾ ਨਹੀਂ ਈਜ਼ੀ ਰਜਿਸਟਰੀ ਜਿਹੜੀ ਹੈਗੀ ਆ, ਉਹ ਕਿੰਨੇ ਕੁ ਸੱਚਾਈ ਆ ਉਹਦੇ ਵਿੱਚ? ਕਿਸੇ ਨੂੰ ਰਜਿਸਟਰੀ ਕਰਾਉਣ ਵਿੱਚ ਕਿਸੇ ਤੇ ਕੋਈ ਦਿੱਕਤ ਆਉਂਦੀ ਹੈ?
ਦਿੱਕਤ ਤਾਂ ਆਉਂਦੀ ਆਉਂਦੀ ਹੈ ਜੀ, ਕਿਉਂਕਿ ਦੇਖੋ ਐਨੀ ਲੁੱਟ ਖੋਹ, ਤੁਸੀਂ ਹਿਸਾਬ ਲਾ ਲਓ, ਜਦ ਇੱਕ ਸਟਾਮ 500 ਰੁਪਏ ਚ ਵਿਕ ਰਿਹਾ ਬਲੈਕ ਚ, ਬਾਕੀ ਤਾਂ ਹੁਣ ਦੂਰ ਦੀਆਂ ਗੱਲਾਂ ਏ।
ਇਹਦਾ ਮਤਲਬ ਇਹ ਵੀ ਹੋਇਆ ਜੇ 4000 ਪਿੱਛੇ 500 ਰੁਪਈਆ, ਜੇ ਮਤਲਬ 10,000 ਦੇ, 20,000 ਦੇ ਜਾਂ 50,000 ਦੇ ਸਟਾਮ ਜਾਂ 2 ਲੱਖ ਦੇ ਸਟਾਮ ਲੱਗਣੇ, ਉਹਦੇ ਤੇ ਫਿਰ ਜਿਹੜੀ ਚੋਰੀ ਚਕਾਰੀ ਜ਼ਿਆਦਾ ਹੋਊਗੀ।
ਉਹ ਤਾਂ ਜੀ ਹੈ ਹੀ ਹੈ ਜੀ। ਆਹ ਗਰੀਬ ਦੀ ਗਰੀਬ ਦੀ ਜੇਬ ਵੱਢੀ ਜਾ ਰਹੀ ਹੈ ਜੀ।
ਜੇ 4000 ਪਿੱਛੇ 500 ਹੈ। ਠੀਕ ਹੈ।
ਗਰੀਬ ਦੀ ਜੇਬ ਵੱਢੀ ਜਾ ਰਹੀ ਹੈ, ਕਿਉਂਕਿ ਇੱਕ 4000 ਦਾ ਜਿਹੜਾ ਅਸ਼ਟਾਮ ਹੈ, ਮੋਹਾਲੀ ਤਹਿਸੀਲ ਦੇ ਵਿੱਚੋਂ 4500 ਰੁਪਏ ਦਾ ਵੇਚਿਆ ਜਾ ਰਿਹਾ ਹੈ।
ਤੇ ਹੁਣ ਇਹਦੀ ਤੁਸੀਂ ਕੋਈ ਸ਼ਿਕਾਇਤ ਵੀ ਕਰਨੀ ਹੈ?
ਸ਼ਿਕਾਇਤ ਇਹ ਹੈ ਜੀ, ਅਸੀਂ ਜਦੋਂ ਹੁਣ ਅਸੀਂ ਆ ਤੁਹਾਡੇ ਮਾਧਿਅਮ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ, ਪ੍ਰਸ਼ਾਸਨ ਅੱਖਾਂ ਮੀਚ ਘੋਰ ਸੁੱਤਾ ਪਿਆ ਏ ਵੀ ਇੱਕ ਸਟਾਮ 4500 ਦਾ ਤੁਸੀਂ 4000 ਚ ਵੇਚਿਆ। ਅੱਜ ਤੁਹਾਡੇ ਇੱਕ ਸਟਾਮ ਫੋਰਸ ਨੇ ਖਬਰ ਕਿੰਨੇ ਕੁ ਲੋਕਾਂ ਦੀ ਲੁੱਟ ਹੋ ਰਹੀ ਹੋਣੀ, ਕਿੰਨੇ ਸਾਲਾਂ ਤੋਂ ਹੋ ਰਹੀ ਹੈ। ਕਿਉਂਕਿ ਜੇ ਇਹਦਾ ਕੋਈ ਨਾ ਮੁੱਦਾ ਚੱਕਿਆ ਗਿਆ ਤਾਂ ਮੈਂ ਖੁਦ ਕਿਸਾਨ ਜਥੇਬੰਦੀ ਦਾ ਮੁੱਖ ਬੁਲਾਰਾ ਹਾਂ ਜ਼ਿਲ੍ਹੇ ਦਾ, ਅਸੀਂ ਅਣਮਿੱਥੇ ਸਮੇਂ ਲਈ ਧਰਨਾ ਦਿੱਤਾਂਗੇ ਜੇ ਇਹਦਾ ਲਾਇਸੈਂਸ ਕੈਂਸਲ ਨਾ ਹੋਇਆ।
Thank you, ਮਿਹਰਬਾਨੀ ਜੀ। ਹਾਂਜੀ ਸਰ, ਤੁਹਾਡਾ ਨਾਮ ਕੀ? ਪਹਿਲਾਂ ਤਾਂ ਨਾਮ ਦੱਸੋ।
ਮੇਰਾ ਨਾਮ ਹੁਕਮ ਸਿੰਘ ਮਲਤਾਨੀ ਐਡਵੋਕੇਟ ਹੈ ਜੀ।
Very good. ਸੇ ਸਰ, ਅੱਜ ਜਿਹੜਾ ਮਾਮਲਾ ਇੱਥੇ ਕਚਹਿਰੀਆਂ ਦੇ ਵਿੱਚ, ਤਹਿਸੀਲ ਆਫਿਸ ਦੇ ਵਿੱਚ ਆਇਆ ਸੀ ਕਿ ਕਿਸੇ ਕਸਟਮਰ ਨੇ 4000 ਦਾ ਸਟਾਮ ਲੈ ਕੇ ਉਹ ਤੋਂ 4500 ਰੁਪਇਆ ਵਸੂਲ ਕੀਤਾ, ਤੇ ਤੁਹਾਡੀ ਇਹਦੇ ਵਿੱਚ ਕੀ ਐਂਟਰੀ ਹੈ ਤੇ ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰੇ ਸਾਹਮਣੇ ਤਾਂ ਨਹੀਂ ਹੋਇਆ, ਪਰ ਇੱਥੇ ਮਾੜਾ ਹਾਲ ਆ। ਇਹ ਮੇਰੇ ਸਾਹਮਣੇ ਤਾਂ ਲੈਣ ਦੇਣ ਹੋਇਆ ਨਹੀਂ 4500 ਦਾ ਦਿੱਤਾ ਇੰਨੇ ਦਾ, ਪਰ ਇੱਥੇ ਦਾ ਮਾੜਾ ਹਾਲ ਆ। ਇੱਕ ਤਾਂ ਸਟੈਂਪ ਬਾਈਂਡਰ ਬਹੁਤ ਘੱਟ ਨੇ। ਮੈਂ ਖੁਦ ਲੈਣਾ ਸੀ ਸਟਾਮ ਤੇ ਮੈਂ 50 ਰੁਪਏ ਦਾ ਸਟਾਮ ਲੈਣਾ ਸੀ ਬਲਦੇਵ ਸਿੰਘ ਸਟੈਂਪ ਬਾਈਂਡਰ ਤੋਂ। ਮੈਂ ਉਹਨੂੰ 60 ਦਿੱਤੇ, ਮੈਂ ਕਿਹਾ ਚਲੋ ਆਪਰੇਟਰ ਅਪਰੂਟਰ ਰੱਖਿਆ। ਉਹ ਉਹਨਾਂ ਨੇ ਮਤਲਬ ਘੱਟ ਪੈਸਿਆਂ ਕਾਰਨ ਮੈਨੂੰ ਨਹੀਂ ਦਿੱਤੇ ਸੀ ਸਟਾਮ।
ਤੁਸੀਂ ਇਹ ਵੀ ਕਿਹਾ ਆਫ the camera ਕਿ ਜਿਹੜਾ ਇਹ ਤਾਂ ਗੱਲ ਕੁਝ ਵੀ ਨਹੀਂ ਹੈ ਵੀ ਤੁਹਾਨੂੰ 4000 ਦੀ ਬਜਾਏ 4500 ਦਾ ਮਿਲ ਵੀ ਗਿਆ, ਵੀ ਇੱਥੇ ਮਿਲਦੇ ਵੀ ਨਹੀਂ ਹੈਗੇ, ਮਤਲਬ ਬਹੁਤ ਜ਼ਿਆਦਾ ਪੈਸੇ ਲੱਗਦੇ।
ਇੱਥੇ ਇੱਕ ਤਾਂ ਸਟੈਂਪ ਬਾਈਂਡਰ ਘੱਟ ਨੇ, ਕਈਆਂ ਦੀ ਡੈਥਾਂ ਹੋ ਗਈਆਂ, ਪੋਸਟਾਂ ਖਾਲੀ ਨੇ। ਸਭ ਨਾਲੋਂ ਵੱਡਾ ਨਰਕ ਇੱਥੇ ਸਟਾਮ ਲੈਣਾ। ਬਜ਼ੁਰਗ ਬਹੁਤ ਤੰਗ ਹੁੰਦੇ ਨੇ, ਪਬਲਿਕ ਬਹੁਤ ਤੰਗ ਹੁੰਦੀ ਆ। ਕਈ ਵਾਰੀ ਕਿਹਾ ਇੱਥੇ ਵੀ ਸੀਟਾਂ ਹੋਰ ਕ੍ਰੀਏਟ ਕਰੋ, ਪਰ ਕੋਈ ਸੀਟਾਂ ਕ੍ਰੀਏਟ ਨਹੀਂ ਕਰੀਆਂ ਗਈਆਂ।
ਤੁਸੀਂ ਇਸ ਗੱਲ ਨੂੰ ਵੀ ਇੰਡੋਰਸ ਕਰਦੇ ਆ ਕਿ ਹਾਂ, ਜਿਹੜਾ ਅਸ਼ਟਾਮ ਹੈਗਾ ਬਕਾਇਦਾ ਰੇਟ ਤੋਂ ਉਹਦਾ ਜਿਹੜੇ ਪੈਸੇ ਜ਼ਿਆਦਾ ਵਸੂਲੇ ਜਾਂਦੇ ਆ?
ਉਹ ਤਾਂ ਕਰੇ ਹੀ ਜਾਂਦੇ ਨੇ।
ਉਹ ਤਾਂ ਕਰੀ ਜਾਂਦੇ ਆ। ਤੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਕਿਆ ਚਾਹੁੰਦੇ ਆ, ਪ੍ਰਸ਼ਾਸਨ ਤੋਂ ਕਿਆ ਮੰਗ ਕਰਦੇ ਹੋ?
ਪਹਿਲੀ ਗੱਲ ਤਾਂ ਸੀਟਾਂ ਵਧਾਈਆਂ ਜਾਣ। ਜਿਹੜੀ ਪਬਲਿਕ ਨਾਲ ਸਭ ਨਾਲੋਂ ਵੱਡੀ ਖੱਜਲ ਖੁਆਰੀ, ਸਭ ਨਾਲੋਂ ਵੱਡੀ ਦੁਰਦਸ਼ਾ, ਇਹਨੂੰ ਦੂਰ ਕੀਤਾ ਜਾਵੇ।
ਠੀਕ ਹੈ।
ਸਟੈਂਪ ਲੈਣਾ ਇੱਥੇ ਮੋਹਾਲੀ ਵਿੱਚ ਸਭ ਨਾਲੋਂ ਔਖਾ ਕੰਮ।
ਤੇ ਜਿਹੜੇ ਬੰਦੇ ਜ਼ਿਆਦਾ ਪੈਸੇ ਵਸੂਲਦੇ ਆ, ਮਤਲਬ ਉਹਦੇ ਤੋਂ, ਰੇਟ ਤੋਂ, ਤੇ ਫਿਰ ਉਹਨਾਂ ਖਿਲਾਫ
ਉਹ ਵੀ ਕਾਨੂੰਨੀ ਤੌਰ ਤੇ ਗਲਤ ਨੇ।
ਤੇ ਉਹਨਾਂ ਦੇ ਖਿਲਾਫ
ਜੇ ਸੀਟ ਕਾਰਵਾਈ ਤਾਂ ਹੋਣੀ ਓ ਚਾਹੀਦੀ ਹੈ। ਬਾਕੀ ਜਦ ਤੱਕ ਸੀਟਾਂ ਨਹੀਂ ਕ੍ਰੀਏਟ ਕਰਦੇ ਇੱਥੇ, ਤੇ ਉਹਦੇ ਬਾਅਦ ਕੁਝ ਨਹੀਂ ਹੋ ਸਕਦਾ।
Thank you, ਬਹੁਤ
ਇਹ ਤਾਂ ਨਾਂ ਦੇ ਦਿੰਦੇ ਨੇ ਸਟਾਮਾਂ ਨੂੰ ਜੀ।
ਇੱਕ ਸਾਨੂੰ ਐਡਵੋਕੇਟ ਸਾਹਿਬਾਂ ਨੇ ਵੀ ਦੱਸਿਆ, ਸਾਹਿਬਾਨਾਂ ਨੇ ਵੀ ਜਿਹੜੇ ਕੋਰਟ ਮੈਰਿਜ ਵਾਲੇ ਅਸ਼ਟਾਮ ਹੈ, ਉਹ ਵੀ ਨਹੀਂ ਮਿਲ ਰਹੇ ਇੱਕ ਸਾਲ ਤੋਂ।
ਸਾਲ ਤੋਂ।
ਸਰਕਾਰ ਤਾਂ ਕਹਿੰਦੀ ਵੀ ਈਜੀ ਰਜਿਸਟਰੀ, ਸਾਰੇ ਕੁਝ ਰਿਸ਼ਵਤਖੋਰੀ ਬੰਦ ਆ, ਪਿੱਛੇ ਬੋਰਡ ਲੱਗਿਆ।
ਦੇਖੋ, ਸਭ ਤੋਂ ਅਮੀਰ ਤਹਿਸੀਲ ਹੈ, ਸਭ ਤੋਂ ਅਮੀਰ ਪੰਜਾਬ ਦੀ ਤਹਿਸੀਲ ਮੰਨੀ ਜਾਂਦੀ ਹੈ ਮੋਹਾਲੀ ਤਹਿਸੀਲ। ਮੋਹਾਲੀ ਜ਼ਿਲ੍ਹਾ ਗੜ੍ਹ ਮੰਨਿਆ ਜਾਂਦਾ ਹੈ ਪੂਰੇ ਪੰਜਾਬ ਦਾ। ਜਿੰਨੀ ਕਰਪਸ਼ਨ ਇਸ ਜ਼ਿਲ੍ਹੇ ਦੇ ਵਿੱਚ ਹੈ, ਕਿਤੇ ਨਹੀਂ ਹੈਗੀ, ਕਿਉਂਕਿ ਅੱਜ ਦੇਖੋ ਅੰਤ ਤੋੜ ਅਸੀਂ ਖੁਦ ਸਵੇਰ ਦੇ ਲੱਗੇ ਹੋਏ ਆ ਇਸ ਕੰਮ ਦੇ ਵਿੱਚ, ਤਾਂ ਅਸੀਂ ਤੁਹਾਡੇ ਰੂਬਰੂ ਹੋਏ ਆ, ਕਿਉਂਕਿ ਦੇਖੋ ਆਮ ਵਿਅਕਤੀਆਂ ਦੀ ਕਿੰਨੀ ਲੁੱਟ ਹੋ ਰਹੀ ਹੈ। ਅੱਜ ਤੁਸੀਂ ਸੁਣਿਆ, ਤੁਹਾਨੂੰ ਸਾਨੂੰ ਦੱਸਿਆ ਵੀ ਜਿਹੜੇ ਮੈਰਿਜ ਵਾਲੇ ਸਟਾਮ ਹੈ, ਇੱਕ ਸਾਲ ਤੋਂ ਨਹੀਂ ਇੱਥੇ ਮਿਲ ਰਹੇ। ਜੇ ਮਿਲਦੇ ਆ ਤਾਂ ਬਲੈਕ ਮਨੀ ਵੇਚੇ ਜਾਂਦੇ ਆ। ਜੇ ਰਸੀਦੀ ਟਿਕਟਾਂ ਅਸੀਂ ਹੁਣ ਸਾਰਿਆਂ ਤੋਂ ਪੁੱਛ ਲਿਆ ਵੀ ਸਾਨੂੰ 1 ਰੁਪਏ ਵਾਲੀ ਰਸੀਦੀ ਟਿਕਟ ਦੇ ਦਿਓ, ਦਿੰਦੇ ਨਹੀਂ ਹੈਗੇ। ਜੇ ਅਸੀਂ 1 ਰੁਪਏ ਵਾਲੀ ਟਿਕਟ ਦੇ ਕਿਸੇ ਨੂੰ 2 ਰੁਪਏ ਦੇਵਾਂਗੇ ਤਾਂ ਤੁਸੀਂ ਇੱਥੋਂ ਜਿੰਨੇ ਮਰਜ਼ੀ ਟਿਕਟਾਂ ਲੈ ਲਓ, ਜਿੰਨੇ ਮਰਜ਼ੀ ਅਸ਼ਟਾਮ ਲੈ ਲਓ।
ਇਹਦਾ ਮਤਲਬ ਜਿਹੜੀ ਚੰਡੀਗੜ੍ਹ ਦੀ ਬੁੱਕਲ ਦੇ ਵਿੱਚ ਵਸਿਆ ਇਹ ਹਾਈਟੈਕ ਸ਼ਹਿਰ ਮੋਹਾਲੀ ਹੈ, ਇੱਥੇ ਕਰਪਸ਼ਨ ਦੀ ਮਾਰੋ ਮਾਰ ਹੈ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਦੇਖੋ ਜੀ, ਜੇ ਇੱਥੇ ਕਿਸੇ ਦਾ ਤਹਿਸੀਲਦਾਰ ਲੱਗਣਾ, ਉਹ ਵੀ ਤੁਹਾਨੂੰ ਪਤਾ ਵੀ ਦੇ ਕੇ ਲੱਗਦਾ।
ਤੇ ਜਿਹੜੀਆਂ ਰਜਿਸਟਰੀਆਂ ਹੁੰਦੀਆਂ, ਉਹਦੇ ਵਿੱਚ ਫਿਰ ਪੈਸੇ ਚੱਲਦੇ ਆ?
ਠੀਕ ਹੈ ਜੀ, ਜੇ ਕਿਸੇ ਨੇ ਇੱਥੇ ਰਜਿਸਟਰੀ ਕਲਰਕ ਲੱਗਣਾ ਤਾਂ ਵੀ ਦੇ ਕੇ ਲੱਗਦਾ। ਉਹ ਅਗਲੇ ਕਹਿੰਦੇ ਸਾਨੂੰ ਵੀ ਉੱਪਰ ਦੇਣੇ ਪੈਂਦੇ ਆ, ਅਸੀਂ ਵੀ ਤਾਂ ਪੜ੍ਹਾਈ ਕਰਦੇ ਆ। ਜਾਣੀ ਕਿ ਵੱਢੀ ਗਰਦਨ ਬੱਕਰੇ ਦੀ ਜਾਂਦੀ ਹੈ, ਕਿਉਂਕਿ ਜਾਂਦਾ ਕਿਸੇ ਦਾ, ਕਸਾਈ ਦਾ ਕੁਝ ਨਹੀਂ ਜਾਂਦਾ। ਹਲਾਲ ਤਾਂ ਅਸੀਂ ਹੋਣਾ ਏ, ਸਾਡੇ ਗਰੀਬ ਲੋਕਾਂ ਨੇ ਹੋਣਾ ਏ, ਕਿਉਂਕਿ ਜਿਨ੍ਹਾਂ ਦੀਆਂ ਗਰਦਨਾਂ ਤੇ ਆਰੇ ਰੱਖੇ ਜਾਂਦੇ। ਤੁਸੀਂ ਦੇਖੋ, 4500 ਰੁਪਏ, 4000 ਦਾ ਸਟਾਮ ਹੈ, 4500 ਚ ਮਿਲ ਗਿਆ। ਉਹਨਾਂ ਨੇ ਇਹ ਵੀ ਕਿਹਾ ਐਡਵੋਕੇਟ ਸਾਹਿਬ ਨੇ ਵੀ ਤੁਸੀਂ ਸ਼ੁਕਰ ਕਰੋ ਪ੍ਰਧਾਨ ਜੀ, ਤੁਹਾਨੂੰ 4500 ਚ ਦੇ ਤੇ ਇਹਨਾਂ ਨੇ, ਇਹ ਤਾਂ ਸ਼ਾਇਦ 4500 ਚ ਵੀ ਨਾ ਦਿੰਦੇ ਤੁਹਾਨੂੰ।
ਠੀਕ, thank you.
ਕਿਉਂਕਿ 100 ਰੁਪਏ ਦਾ ਸਟਾਮ ਹੈ, ਜਿਹਦਾ 150 ਵੀ ਲਿਆ ਜਾਂਦਾ ਹੈ, 160 ਵੀ ਲਿਆ ਜਾਂਦਾ ਹੈ।
ਵੈਸੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਰਾਂ, ਇਹ ਜਦੋਂ
ਪੂਰੇ ਦਿਨ ਦੇ ਵਿੱਚ ਕਿੰਨੀ ਕਮਾਈ ਕਰਦੇ ਹੋਵੋਗੇ ਤੁਸੀਂ ਦੇਖੋ।
ਪਿਛਲੀ ਅਕਾਲੀ ਸਰਕਾਰ ਵੇਲੇ ਜਿਹੜਾ ਇਹ ਸਾਂਝ ਕੇਂਦਰਾਂ ਦੇ ਵਿੱਚ ਸਵੈ ਘੋਸ਼ਣਾ
ਅਸ਼ਟਾਮ ਦੂਰ ਕਰਤਾ ਸੀਗਾ, ਬਿਲਕੁਲ ਫ੍ਰੀ ਦਿੱਤਾ ਸੀ, ਕਾਗਜ਼ ਦੇ ਉੱਤੇ ਜਿਹੜਾ ਸਵੈ ਘੋਸ਼ਣਾ ਲਿਖ ਕੇ ਦੇ ਦਿਓ, ਐਫੀਡੇਵਿਟ ਮੰਨਿਆ ਜਾਂਦਾ ਸੀ। ਉਹਦੇ ਸੰਬੰਧ ਵਿੱਚ ਮਾੜਾ ਮੋਟਾ ਕੁਝ ਬੋਲੋਗੇ?
ਅਸੀਂ ਤਾਂ ਸਰਕਾਰ ਨੂੰ ਇੱਕੋ ਅਪੀਲ ਕਰਦੇ ਆਂ ਵੀ ਜਦ ਤੁਸੀਂ ਇੰਨਾ ਕੁਝ ਕਰਿਆ ਏ, ਇੱਕ ਅਸ਼ਟਾਮ ਵੀ ਹੈ ਜਿਹੜਾ, ਇੱਕ ਅਸ਼ਟਾਮ ਫੋਰਸ ਸਰਕਾਰੀ ਬਿਠਾ ਲਓ, ਜਿਹੜਾ ਤੁਹਾਡਾ ਤਹਿਸੀਲ ਦੇ ਵਿੱਚ ਬੈਠਿਆ ਹੋਵੇ, ਸਾਰਿਆਂ ਨੂੰ ਅਸ਼ਟਾਮ ਦਿੰਦਾ ਹੋਵੇ, ਹਰੇਕ ਬੰਦੇ ਦੀ ਲੁੱਟ ਨਾ ਹੋਵੇ। ਬਾਹਰ ਬਕਾਇਦਾ ਲਿਖ ਕੇ ਨੰਬਰ ਲਾਇਆ ਵਾ ਹੋਵੇ ਵੀ ਸਾਨੂੰ ਜੇ ਕੋਈ ਤੁਹਾਤੋਂ ਰੁਪਈਏ ਵੱਧ ਲੈਂਦਾ ਏ ਤਾਂ ਸਾਨੂੰ ਇਸ ਨੰਬਰ ਤੇ ਕਾਲ ਕਰੀ ਜਾਵੇ ਸਾਨੂੰ, ਕਿਉਂਕਿ ਕੋਈ ਵੀ ਆਮ ਵਿਅਕਤੀ ਤਾਂ ਆਵਾਜ਼ ਹੀ ਨਹੀਂ ਉਠਾਉਂਦਾ ਜੀ, ਡਰਦਾ।
ਨਹੀਂ, ਸੀਐਮ ਸਾਹਿਬ ਤਾਂ ਕਹਿੰਦੇ ਆ ਵੀ ਤੁਸੀਂ ਪੋਰਟਲ ਦੇ ਉੱਤੇ ਸ਼ਿਕਾਇਤ ਕਰੋ, ਜਿਹੜਾ ਵੀ ਤੁਹਾਡੇ ਤੋਂ ਕੋਈ ਕਰਪਸ਼ਨ ਜਾਂ ਕੋਈ ਰਿਸ਼ਵਤ ਮੰਗਦਾ, ਹੈਲਪ ਡੈਸਕ ਇੱਥੇ ਵੀ ਬਣਿਆ ਹੈ, ਕਿਸੇ ਤਰ੍ਹਾਂ ਦੀ ਕੋਈ ਹੈਗੀ ਹੈ, ਹਰ ਤਹਿਸੀਲ ਲੈਵਲ ਤੇ। ਸੀਐਮ ਸਾਹਿਬ ਨੇ ਵਿਜ਼ਿਟ ਕੀਤਾ ਜਦੋਂ ਪਿਛਲੇ ਦਿਨੀ ਮੋਹਾਲੀ ਤਹਿਸੀਲ ਦੇ ਵਿੱਚ, ਉਹਨਾਂ ਨੇ ਕਿਹਾ ਕਿ ਸੀਐਮ ਆਫਿਸ ਇੱਥੇ ਬਣਿਆ ਜਿਹੜਾ ਰਿਪੋਰਟ ਕਰੇਗਾ, ਸੀਐਮ ਆਫਿਸ ਮੋਹਾਲੀ ਦੇ ਵਿੱਚ ਸਿੱਧਾ ਸੀਐਮ ਆਫਿਸ ਨੂੰ ਰਿਪੋਰਟ ਕਰੇਗਾ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ। ਫਿਰ ਵੀ ਤੁਸੀਂ ਇੰਨੀਆਂ ਸਮੱਸਿਆਵਾਂ ਨਾਲ ਜੂਝ ਰਹੇ।
ਅਸੀਂ ਤਾਂ ਦੇਖ ਹੀ ਰਹੇ ਆ ਜੀ। ਦੇਖੋ, ਹੁਣ ਤੁਹਾਨੂੰ ਐਡਵੋਕੇਟ ਸਾਹਿਬ ਨੇ ਵੀ ਦੱਸ ਲਿਆ ਵੀ ਐਨੇ ਪੈਸੇ ਦੇਣੇ ਪੈਣੇ। ਇੱਕ ਕੋਰਟ ਮੈਰਿਜ ਵਾਲਾ ਇੱਕ ਸਾਲ ਤੋਂ ਸਟਾਮ ਨਹੀਂ ਮਿਲ ਰਿਹਾ, ਇੱਕ ਸਾਲ ਤੋਂ।
ਠੀਕ ਹੈ।
ਇੱਕ ਸਾਲ ਹੋ ਗਿਆ ਕੋਰਟ ਮੈਰਿਜ ਦਾ। ਜੇ ਕਿਸੇ ਵਿਅਕਤੀ ਨੇ ਕੋਰਟ ਮੈਰਿਜ ਕਰਾਣੀ ਹੈ ਤਾਂ ਉਹਦਾ ਸਟਾਮ ਨਹੀਂ ਮਿਲ ਰਿਹਾ।
ਬਾਹਰੋਂ ਲੈ ਕੇ ਆਉਂਦਾ ਕੋਈ।
ਹਾਂਜੀ, ਜੇ ਕੋਈ ਪਟਿਆਲੇ ਤੇ ਲੈ ਕੇ ਆਉਂਦਾ।
ਕੋਈ ਪਟਿਆਲੇ ਤੋਂ ਲੈ ਕੇ ਆਉਂਦਾ ਕੋਰਟ ਮੈਰਿਜ ਦੀ ਫੀਸ, ਕੋਈ ਰੋਪੜ ਤੇ, ਕੋਈ ਫਤਿਹਗੜ੍ਹ ਸਾਹਿਬ ਤੋਂ, ਕੋਈ ਪਟਿਆਲੇ ਤੋਂ ਜੀ।
ਇੱਥੇ ਨਹੀਂ ਮਿਲਦੇ?
ਇੱਥੇ ਨਹੀਂ ਮਿਲਦੇ।
ਮਿਲਦੇ ਆ, ਮਿਲਦੇ ਆ ਜੀ।
ਨਹੀਂ, ਹੈ ਨਹੀਂ ਰੱਖਦੇ।
ਨਹੀਂ, ਨਹੀਂ, ਇੱਧਰ ਮੇਰੇ ਕੋਲ ਹੁਣ ਕੈਮਰਾ ਦੇਖੋ, ਮਿਲਦੇ ਆ, ਕਿਆ ਨਹੀਂ ਮਿਲਦਾ?
ਅੱਛਾ।
ਤੁਸੀਂ ਲੈਣਾ, ਉਹ ਤੁਹਾਨੂੰ ਨਹੀਂ ਮਿਲਣੇ ਹੈਗੇ, ਨਾ ਸਾਨੂੰ ਮਿਲਣੇ।
ਅੰਡਰਗਰਾਉਂਡ।
ਉਹ ਤਾਂ ਜੀ ਗਾਂਧੀ ਵਾਲੀ ਫੋਟੋ ਨੂੰ ਮਿਲਣੇ ਆ ਜੀ ਉਹ। ਹੈ ਜੀ, ਜੇ ਗਾਂਧੀ ਵਾਲੀ ਫੋਟੋ ਦੇ ਦੂੰਗੇ ਤਾਂ ਜਿੰਨੇ ਮਰਜ਼ੀ ਲੈ ਲਓ।
ਬੜੀ ਮਿਹਰਬਾਨੀ ਸਰ, thank you.
ਅੱਜ ਦੀ ਸਾਡੀ ਇਹ ਪੇਸ਼ਕਸ਼ ਤੁਹਾਨੂੰ ਕਿਹੋ ਜਿਹੀ ਲੱਗੀ, ਇਹਦੇ ਬਾਰੇ ਜਿਹੜੀ ਆਪਣੀ ਰਾਏ ਟਿੱਪਣੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਰੋ। ਜਿਨ੍ਹਾਂ ਸਾਥੀਆਂ ਨੇ ਹਾਲੇ ਤੀਕ lokchetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਅਗਲੇ ਪ੍ਰੋਗਰਾਮ ਕਿਸੇ ਹੋਰ ਟੌਪਿਕ ਦੇ ਨਾਲ ਫੇਰ ਇੱਕ ਵਾਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।